ਏਕ ਓੰਕਾਰ ਸਤਿਨਾਮ।
ਆਏ ਮਿਲ ਗੁਰ ਸਿੱਖ ਪਾਏ, ਮੇਰੇ ਗੁਰੂ ਕੇ ਪਿਆਰੇ। ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸੁਖ ਦਾਤਾ ਭੈ ਭੰਜਨੋ, ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ।
ਹਾਈ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Jiwan Sandhu. ਤੇ ਦੋਸਤੋ, ਜਿਵੇਂ ਕਿ ਅੱਜ ਤੁਹਾਨੂੰ ਪਤਾ ਹੈ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਢਾਡੀ ਵੀ ਇੱਥੇ ਢਾਡੀ ਵਾਰ ਕਰਨ ਲੱਗੇ ਹੋਏ ਨੇ ਤੇ ਅੱਜ ਮੈਂ ਤੁਹਾਨੂੰ ਉਹਨਾਂ ਦੀ ਕੋਈ ਝਲਕ ਦਿਖਾਣਾ। ਚਲੋ ਚੱਲਦੇ ਹਾਂ।
ਸਾਧ ਸੰਗ ਉੱਠਿਆ ਆਵੇ ਸਾਹਿਬ ਚਿੱਤ ਤੇਰੇ ਭਗਤਾਂ ਡਿਠਿਆ, ਆਵੇ ਸਾਹਿਬ ਚਿੱਤ ਤੇਰੇ ਭਗਤਾਂ ਡਿਠਿਆ। ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ।
ਦੁਨੀਆ ਨੂੰ ਆਪਣੇ ਘਰ ਵਿਖੇ ਇੱਕ ਧਰਮਸ਼ਾਲਾ ਬਣਾ ਕਰਕੇ ਵਿਸ਼ਰਾਮ ਕਰਾਉਂਦਾ ਸੀ, ਭੋਜਨ ਪ੍ਰਤੀਤ ਕਰਾਉਂਦਾ ਸੀ, ਲੰਗਰ ਚੱਲਦਾ ਸੀ। ਆਹ ਲੰਗਰ ਚਲਾਉਣ ਤੋਂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਉਹਦੇ ਵਿਖੇ ਆਨੰਦਾਂ ਦੇ ਨਾਲ ਹਰੇਕ ਕਾਰਜ ਨੂੰ ਚੜ੍ਹਦੀ ਕਲਾ ਰੱਖਿਆ ਗਿਆ ਤੇ ਪੌਣ ਟਕਾ ਦਾ ਨਾਮ ਪੌਂਟਾ, ਫਿਰ ਉਹਦੇ ਪਿੱਛਾ ਸਾਹਿਬ ਲੱਗ ਗਿਆ। ਸਤਿਗੁਰੂ ਪਾਤਸ਼ਾਹ ਦੀ ਕਿਰਪਾ ਹੋਈ ਹੈ ਤੇ ਸਾਧ ਸੰਗਤ ਜੀ, ਮੇਰੇ ਪਾਤਸ਼ਾਹ ਨੇ ਉੱਥੇ
ਅੰਤ ਉਚੇ ਤੇ ਸਗਲ ਸਮਗਰੀ ਤੁਮਰੈ ਸੂਤਰ ਤੁਮ ਤੇ ਹੋ।
ਹੋਵੇ ਜੇ ਸੋਚੀ ਲਖ ਵਾਰ, ਚੁੱਪ ਚੁੱਪ ਨ ਹੋਵੇ ਜੇ ਲਾਏ ਰਹਾ ਲਿਵ ਤਾਰ।
ਭੁਖਿਆ ਭੁਖ ਨਾ ਉਤਰੇ, ਜੇ ਬੰਨਾ ਪੁਰੀਆ ਪਾਰ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨ ਚੱਲਣਾ। ਕਿਵ।
ਤੇ ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੈ ਕਿ ਪ੍ਰੋਗਰਾਮ ਹੋ ਚੁੱਕਿਆ ਹੈ ਦੀ ਐਂਡ। ਤੇ ਦੋਸਤੋ, ਅੱਜ ਦਾ ਵਲੌਗ ਦਾ ਆਹੀ ਹੈ। ਤੇ ਦੋਸਤੋ, ਮਿਲਦੇ ਆ ਅਗਲੇ ਵਲੌਗ ਵਿੱਚ, ਉਦੋਂ ਲਈ ਟਾਟਾ ਬਾਈ, ਸਤਿ ਸ਼੍ਰੀ ਅਕਾਲ।